ਪੰਜਾਬ ਪੁਲਿਸ ਲਗਾਤਾਰ ਮੁਸ਼ਤੈਦ ਹੈ, ਕਿਉਂਕਿ 26 ਜਨਵਰੀ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਪਿਛਲੇ ਦਿਨੀ ਹੋਈਆਂ ਘਟਨਾਵਾਂ ਨੂੰ ਲੈ ਕੇ ਲਗਾਤਾਰ ਹਰ ਡਿਸਟ੍ਰਿਕਟ ਦੀ ਪੁਲਿਸ ਅਲਰਟ ਦੇ ਉੱਤੇ ਹੈ।
ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ। Physics, chemistry, biology, general science, ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਨੇ।
ਸਾਡੇ ਸਕੂਲ ਦੇ ਵਿੱਚ ਜਿਹੜੀਆਂ ਗੇਮਸ ਹੁੰਦੀਆਂ ਨੇ, ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ। ਐਂਡ ਸਾਡੇ ਸਕੂਲ ਦਾ NCC ਵੀ ਬਹੁਤ ਵਧੀਆ ਹੈ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਹੈ।
ਅੱਜ ਨਾਰਮਲ ਘਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ ਪਾ ਰਹੇ, ਸਕੂਲ ਆਫ ਐਮੀਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ।
ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗੇ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਾਡੇ ਕੋਲ ਪੇਸ ਪੋਰਟਲ ਹੈ, ਜਿਹਦੇ ਵਿੱਚ ਆਪਣੀ ਆਪਣੀ JEE ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਹਾਂ ਤੇ ਆਪਣੇ ਐਗਜ਼ਾਮਸ ਵੀ ਦਿੰਦੇ ਹਾਂ। ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਵਿੱਚ ਵੀ ਪਾਰਟ ਲੈਂਦੇ ਹਾਂ।
ਸ਼ਹਿਰ ਦੇ ਅਸੀਂ ਚੁਣਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ।
ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ।
ਮੈਂ ਇਸ ਸਕੂਲ ਵਿੱਚ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ ਹਾਂ।
ਇਸੇ ਕੜੀ ਦੇ ਵਿੱਚ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਪੰਜਾਬ ਪੁਲਿਸ ਅਤੇ GRPF ਨੇ ਸਾਂਝੇ ਤੌਰ ਦੇ ਉੱਤੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਚੈਕਿੰਗ ਅਭਿਆਨ ਚਲਾਇਆ। ਇਸ ਦੌਰਾਨ ਆਉਣ ਜਾਣ ਵਾਲੇ ਮੁਸਾਫਰਾਂ ਦੀ ਚੈਕਿੰਗ ਕੀਤੀ ਗਈ ਅਤੇ ਸ਼ੱਕੀ ਵਿਅਕਤੀ ਦੀ ਵੀ ਚੈਕਿੰਗ ਕੀਤੀ ਗਈ। ਲੁਧਿਆਣਾ ਰੇਲਵੇ ਸਟੇਸ਼ਨ ਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਜਿਸ ਕਰਕੇ ਕਾਫੀ ਗੇਟਾਂ ਤੇ ਸੁਰੱਖਿਆ ਦੇ ਬੰਦੋਬਸਤ ਪੁਖਤਾ ਕੀਤੇ ਗਏ ਨੇ। ਮੁਲਾਜ਼ਮਾਂ ਦੇ ਵੱਲੋਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਸਾਰੇ ਹੀ ਗੇਟਾਂ ਤੇ ਲਗਾਤਾਰ ਗਸ਼ਤ ਕੀਤੀ ਜਾ ਰਹੀ ਹੈ ਅਤੇ ਪੂਰੀ ਤਰੀਕੇ ਦੇ ਨਾਲ ਚੌਕਸੀ ਤੇ ਨਿਗਰਾਨੀ ਵਧਾ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਕਈ ਤਰੀਕੇ ਦੀਆਂ ਵਾਰਦਾਤਾਂ ਹੋਈਆਂ, ਖਾਸ ਕਰਕੇ ਉਦੋਂ ਜਦੋਂ ਪੰਜਾਬ ਬਾਰਡਰ ਸਟੇਟ ਹੈ ਔਰ ਲਗਾਤਾਰ ਜਿਸ ਸੈਂਟਰ ਤੇ ਹੋਰ ਸੂਬਿਆਂ ਦੇ ਵੱਲੋਂ ਪੰਜਾਬ ਨੂੰ ਉਸ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ ਕਿ ਕਿਹਾ ਜਾਂਦਾ ਹੈ ਕਿ ਪੰਜਾਬ ਬਾਰਡਰ ਸਟੇਟ ਹੈ ਤੇ ਪੰਜਾਬ ਸੈਂਸਿਟਿਵ ਹੈ। ਪੰਜਾਬ ਬਿਲਕੁਲ ਸੈਂਸਿਟਿਵ ਨਹੀਂ ਹੈ ਇਸੇ ਗੱਲ ਦਾ, ਕਿਉਂਕਿ ਪੰਜਾਬ ਦੀ ਜਿਹੜੀ ਫੌਜ ਹੈ, ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਲਗਾਤਾਰ ਪੰਜਾਬ ਦੇ ਲਈ ਤਤਪਰ ਹੈ। 26 ਜਨਵਰੀ ਤੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਵੀ ਅੱਜ ਗਸ਼ਤ ਹੋਈ ਹੈ ਔਰ ਅਲਰਟ ਦੇ ਉੱਤੇ ਰੱਖਿਆ ਗਿਆ। ਇੱਥੋਂ ਤੱਕ ਕਿ ਜੇ ਗੱਲ ਕੀਤੀ ਜਾਵੇ, ਲਾਅ ਐਂਡ ਆਰਡਰ ਦੇ ADGP SS Paramar ਉੱਥੇ ਆ ਪਹੁੰਚੇ ਨੇ। ਇਦਾਂ ਹੀ ਲੁਧਿਆਣਾ ਦੇ ਵਿੱਚ 26 ਜਨਵਰੀ ਤੋਂ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਹਨਾਂ ਦੇ ਜਾਇਜ਼ੇ ਉੱਚ ਅਧਿਕਾਰੀ ਲੈ ਰਹੇ ਨੇ। ਦੂਸਰੇ ਬੰਨੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਭਗਵੰਤ ਮਾਨ ਦੇ ਕੋਲ ਹੋਮ ਮਿਨਿਸਟਰੀ ਹੈ, ਇਸ ਲਈ ਇਹ ਜ਼ਿੰਮੇਵਾਰੀ ਵੱਧ ਜਾਂਦੀ ਹੈ ਔਰ ਹਰ ਕੋਈ ਅਫਸਰ ਔਰ ਇੱਥੋਂ ਤੱਕ ਕਿ ਵੱਡੇ ਅਫਸਰ ਜਿਹੜੇ ਨੇ ਖੁਦ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਗਸ਼ਤ ਕਰਦੇ ਨਜ਼ਰ ਆ ਰਹੇ ਨੇ। ਲੁਧਿਆਣਾ ਦੀ ਗੱਲ ਕਰੀਏ ਤੇ ਲੋਕਾਂ ਦੇ ਸਮਾਨਾਂ ਦੀ ਫਰੋਲਾ ਫਰਾਲੀ ਵੀ ਕੀਤੀ ਗਈ ਹੈ ਔਰ ਲੁਧਿਆਣਾ ਦੇ ਭੀੜ ਭੜੱਕੇ ਵਾਲੇ ਏਰੀਆ ਦੇ ਉੱਤੇ ਪੁਲਿਸ ਜਿਹੜੀ ਹੈ ਡਿਪਲੋਏ ਕਰ ਦਿੱਤੀ ਗਈ ਹੈ, ਖਾਸ ਕਰਕੇ ਲੁਧਿਆਣਾ ਦੇ ਚੌਂਕਾਂ ਦੇ ਵਿੱਚ। ਉਧਰ ਗੱਲ ਕੀਤੀ ਜਾਵੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਤੇ ਉੱਥੇ ਕੰਸਟਰਕਸ਼ਨ ਵਰਕ ਚੱਲ ਰਿਹਾ, ਇਸ ਕਰਕੇ ਉੱਥੇ ਡਿਪਲੋਇਮੈਂਟ ਡਬਲ ਕੀਤੀ ਗਈ ਹੈ ਤਾਂ ਜੋ ਕੰਸਟਰਕਸ਼ਨ ਦਾ ਫਾਇਦਾ ਲੈ ਕੇ ਕੋਈ ਕਿਸੇ ਤਰੀਕੇ ਦੀ ਅਣਸੁਖਾਵੀਂ ਘਟਨਾ ਉੱਥੇ ਨਾ ਵਾਪਰ ਸਕੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀ ਪੁਲਿਸ 24 ਘੰਟੇ ਪੰਜਾਬ ਵਾਸੀਆਂ ਦੀ ਸੁਰੱਖਿਆ ਦੇ ਲਈ ਕੰਮ ਕਰਦੀ ਹੈ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ ਔਰ ਇੱਥੇ ਵਪਾਰੀ ਵੀ ਨੇ, ਨਵੇਂ ਉਦਯੋਗ ਲੱਗਦੇ ਨੇ, ਉਹਨਾਂ ਨੂੰ ਵੀ ਕਾਫੀ ਸਹੂਲਤਾਂ ਨੇ। ਇਸ ਕਰਕੇ ਪੁਲਿਸ ਬੜੇ ਤਰੀਕੇ ਦੇ ਨਾਲ ਮੁਸਤੈਦ ਹੈ ਤਾਂ ਜੋ ਕਿਸੇ ਵੀ ਵਪਾਰੀ ਜਾਂ ਕਿਸੇ ਵੀ ਕੰਮ ਕਰਨ ਵਾਲੇ ਦਾ ਨੁਕਸਾਨ ਨਾ ਹੋ ਸਕੇ। ਲੁਧਿਆਣਾ ਨੂੰ ਮੈਨਚੈਸਟਰ ਆਫ ਪੰਜਾਬ ਕਿਹਾ ਜਾਂਦਾ ਹੈ। ਇੱਥੋਂ ਤੱਕ ਕਿ ਲੁਧਿਆਣਾ ਦੇ ਵਿੱਚ ਵੱਡੀਆਂ ਫਰਮਾਂ ਨੇ ਜਿਹੜੀਆਂ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਪੰਜਾਬ ਦਾ ਨਾਮ ਰੌਸ਼ਨ ਕਰਦੀਆਂ ਨੇ।
ਕੀ ਕਹਿਣਾ ਹੈ, 26 ਜਨਵਰੀ ਦਾ ਦਿਨ ਨੇੜੇ ਆ ਰਿਹਾ ਹੈ, ਕਿੱਦਾਂ ਗਸ਼ਤ ਆਪਰੇਸ਼ਨ ਤੁਹਾਡੇ ਵੱਲੋਂ ਚੈੱਕ ਜਿਹੜੇ ਸ਼ਰਾਰਤੀ ਤੱਤ ਨੇ ਤੁਹਾਡੇ ਵੱਲੋਂ ਕਿਵੇਂ ਚੈੱਕ ਕੀਤਾ ਜਾ ਰਿਹਾ?
26 ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਮਾੜੇ ਅਨਸਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਆਉਣ ਜਾਣ ਵਾਲੇ ਮੁਸਾਫਰਾਂ ਦੀ ਚੈਕਿੰਗ ਕੀਤੀ, ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਸਾਰੇ ਪਾਸੇ ਆਰਪੀਐਫ, ਜੀਆਰਪੀ ਮੁਲਾਜ਼ਮ ਲੱਗੇ ਹੋਏ ਨੇ, ਸਭ ਗੇਟਾਂ ਤੇ ਤੈਨਾਤ।
ਔਰ ਸਰ, ਦੇਖਿਆ ਜਾਂਦਾ ਵੀ ਭੀੜ ਭਾੜ ਵਾਲੀ ਜਗ੍ਹਾਵਾਂ ਨੂੰ ਸਪੈਸ਼ਲ ਟਾਰਗੇਟ ਬਣਾਇਆ ਜਾਂਦਾ ਹੈ। ਪਰਲੇ ਪਾਸੇ ਦੇਖਿਆ ਗਿਆ ਵੀ ਉਸ ਉੱਧਰੋਂ ਗੇਟ ਆਉਂਦਾ, ਉੱਥੇ ਕੋਈ ਮੁਲਾਜ਼ਮ ਨਹੀਂ ਖੜਿਆ ਪਿਆ।
ਸਰ, ਸਟੇਸ਼ਨ ਦੀ ਤੋੜ-ਫੋੜ ਹੋਣ ਕਰਕੇ ਕਾਫੀ ਗੇਟ ਖੁੱਲ੍ਹੇ ਨੇ, ਫਿਰ ਵੀ ਸਾਡੇ ਮੁਲਾਜ਼ਮ ਸਾਰੇ ਸਟੇਸ਼ਨ ਦੀ ਸਰਚ ਤੇ ਗਸ਼ਤ ਕਰ ਰਹੇ ਨੇ। ਇਸ ਤਰ੍ਹਾਂ ਦੀ ਪੂਰੀ ਚੌਕਸੀ ਨਾਲ ਨਿਗਰਾਨੀ ਕੀਤੀ ਜਾ ਰਹੀ ਹੈ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰ ਜਿਹੜੇ ਸ਼ਰਾਰਤੀ ਤੱਤ?
ਸ਼ਰਾਰਤੀ ਅਨਸਰ ਚੈਕਿੰਗ ਦੇ ਦੌਰਾਨ ਸਾਨੂੰ ਆਪਣਾ ਸਥਾਨ ਛੱਡ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ 26 ਜਨਵਰੀ ਕਰਕੇ ਚੈਕਿੰਗ ਪੂਰੀ ਚੱਲ ਰਹੀ ਹੈ।
ਭਾਈ ਜੀ, ਇਹ ਜਿਹੜੇ ਤੁਸੀਂ ਕੋਈ ਫੋਟੋ ਖਿੱਚਦੇ, ਕੋਈ ਐਪ ਵਗੈਰਾ ਵੀ ਚੈੱਕ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਜੀ, ਫੋਟੋ ਖਿੱਚ ਕੇ ਜਿਹੜੇ ਆਪਾਂ ਕ੍ਰਿਮੀਨਲ ਲੋਕ ਨੇ ਨਾ, ਉਹਨਾਂ ਦੀ ਐਪ ਬਣੀ ਹੋਈ ਹੈ, ਉਹ ਤੋਂ ਅਸੀਂ ਫੋਟੋ ਖਿੱਚ ਕੇ ਸਰਚ ਕਰਦੇ ਆ। ਤੇ ਬਾਕੀ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪਲੇਟਫਾਰਮ ਦੀ ਅੱਜ ਸਰਚ ਆਪਰੇਸ਼ਨ ਚੱਲਿਆ ਤੇ ਵੀ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਹੈ ਉਹ ਨਾ ਵਾਪਰੇ।
ਚੱਲ ਰਹੀ ਹੈ ਜੀ।
ਤੇ ਚੈਕਿੰਗ ਦੌਰਾਨ ਇਹ ਕੀ ਆਪਰੇਸ਼ਨ ਕੀ ਚਲਾਇਆ ਜਾ ਰਿਹਾ?
ਜਿਹੜਾ 26 ਜਨਵਰੀ ਸੀਗੀ ਆ ਰਹੀ ਹੈ, ਤੁਹਾਨੂੰ ਪਤਾ ਜੀ, ਆਪਣਾ ਗਣਤੰਤਰ ਦਿਵਸ ਆ ਰਿਹਾ ਜੀ। ਉਹਦੇ ਸੰਬੰਧੀ ਅਸੀਂ ਇੱਕ ਨਾ ਸਰਚ ਆਪਰੇਸ਼ਨ ਚਲਾਏ ਸੀਗੇ ਜੀ। ਆ ਜਿਹੜਾ ਰੇਲਵੇ ਸਟੇਸ਼ਨ ਦਾ ਸਾਡਾ ਸਰਚ ਆਪਰੇਸ਼ਨ ਸੀਗਾ ਜੀ, ਇਹਦੇ 'ਚ ਅਸੀਂ ਟੀਮਾਂ ਡਿਪਲੋਏ ਕੀਤੀਆਂ ਸੀਗੀਆਂ ਜੀ। ਮਾਨਯੋਗ DGP law and order Shri Arpit Shukla sir ਵੀ ਆਏ ਸੀਗੇ ਜੀ, ਸ਼ੁਭਮ ਸਰ ਡੀਸੀਪੀ ਸਿਟੀ ਸਾਹਿਬ ਤੇ ਹੋਰ ਸੀਨੀਅਰ ਆਫੀਸਰ ਤੇ ਐਸਐਚਓ ਸਾਹਿਬਾਨ, ਐਸਐਚਓ 1 ਨੰਬਰ ਜੀ, ਐਸਐਚਓ 5 ਨੰਬਰ, ਐਸਐਚਓ 8 ਨੰਬਰ, ਹੋਰ ਵੀ ਕਈ ਟੀਮਾਂ ਸਾਡੇ ਨਾਲ ਸੀਗੀਆਂ ਜੀ। ਅਸੀਂ ਵੰਡ ਕੇ ਸਵੇਰ ਤੋਂ ਲੈ ਕੇ ਇਹ ਆਪਣੇ ਤਕਰੀਬਨ 1 ਵਜੇ ਤੋਂ ਸਰਚ ਆਪਰੇਸ਼ਨ ਚਲਾਇਆ ਸੀ 3 ਵਜੇ ਜੀ।
ਜੀ ਜੀ ਇਹ ਆਪਰੇਸ਼ਨ ਕੀ ਨਾਮ ਕੀ ਹੈ ਆਪਰੇਸ਼ਨ ਦਾ?
ਇਹਨੂੰ ਕੈਸੋ ਆਪਰੇਸ਼ਨ ਅਸੀਂ ਨਾਮ ਦਿੰਦੇ ਜੀ, ਕੋਆਰਡੀਨੇਟ ਸਰਚ ਆਪਰੇਸ਼ਨ ਜੀ।
ਜੀ
ਵੀ ਸਾਰੇ ਜਿਹੜਾ ਰੇਲਵੇ ਸਟੇਸ਼ਨ ਨੂੰ ਇਹਦੀ ਘੇਰਾਬੰਦੀ ਕਰਕੇ ਉਸ ਤੋਂ ਬਾਅਦ ਜੋ ਵੀ ਬੰਦੇ ਅੰਦਰ ਰਹਿ ਜਾਂਦੇ, ਜਦੋਂ ਸਮਾਨ ਦੀ ਸਰਚ ਕਰਦੇ ਆ ਜੀ ਅਸੀਂ।
ਜੀ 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 ਇਹਦਾ ਫੁੱਲ।
ਜੀ।